ਚਾਬੀ ਹੈ, ਚਾਬੀ ਨਾਲ ਜੋ ਕਰਦੇ ਆ ਤੇ ਇਹ ਉਖੜਦੀ ਹੋਈ ਨਜ਼ਰ ਆ ਰਹੀ ਹੈ। ਕਿਤੇ ਨਾ ਕਿਤੇ ਇਸ ਰੋਡ ਦੇ ਉੱਤੋਂ ਜਿਹੜੀ ਭ੍ਰਿਸ਼ਟਾਚਾਰ ਦਾ ਜਿਹੜੀ ਬੂ ਹੈ, ਉਹ ਮਹਿਸੂਸ ਹੋ ਰਹੀ ਹੈ। ਸਰਕਾਰ ਦੇ ਵੱਲੋਂ ਬੜੇ ਦਾਅਵੇ ਕੀਤੇ ਜਾਂਦੇ ਭ੍ਰਿਸ਼ਟਾਚਾਰ ਖਤਮ ਕਰਨ ਨੂੰ ਲੈ ਕੇ, ਕਿਸ ਤਰੀਕੇ ਨਾਲ ਦੇਖਦੇ ਜੀ ਤੁਸੀਂ?
ਹੱਥ ਨਾਲ ਬਜਰੀ ਇਕੱਠੀ ਹੋ ਜਾਂਦੀ ਸੀਗੀ। ਇਹ ਬਜਰੀ ਵੱਧ ਤੋਂ ਵੱਧ ਇਹ ਸੜਕ ਇੱਕ ਦੋ ਬਰਸਾਤਾਂ ਆਈਆਂ, ਬਰਸਾਤਾਂ ਦੇ ਆਉਣ ਤੇ ਕੱਲੀ ਕੱਲੀ ਸੜਕ ਜਿਹੜੀ ਹੈ ਖੇਰੂ ਖੇਰੂ ਹੋ ਜਾਏਗੀ, ਖੁਰ ਜਾਏਗੀ। ਇਹ ਛੋਟੇ ਤੋਂ ਲੈ ਕੇ ਵੱਡੇ ਤੱਕ ਅਫਸਰ ਤੱਕ ਇਹ ਭ੍ਰਿਸ਼ਟਾਚਾਰ ਦੀ ਬੂ ਹੈ। ਇਹਦੇ ਵਿੱਚ ਜਿਹੜੀ ਸੜਕ ਤੇ ਚੌਦਾਂ ਕਰੋੜ ਦੀ ਸੜਕ ਬਣਨੀ ਹੈ, ਉਹਦੇ ਵਿੱਚ ਵੀ ਯਾਨੀ ਕਿ ਘੱਟ ਤੇ ਘਟੀਆ ਮਟੀਰੀਅਲ ਲੱਗ ਰਿਹਾ, ਬਿਲਕੁਲ ਜਿਹੜੇ ਕੁਆਲਿਟੀ ਕੰਟਰੋਲ ਦੀ ਜਿਹੜੀ ਹੈਗੀ ਕੁਆਲਿਟੀ, ਉਹਦੇ ਮੁਤਾਬਕ ਸੜਕਾਂ ਨਹੀਂ ਬਣ ਰਹੀਆਂ।
ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਆਹ ਵੇਖੋ।
ਅਫਸਰਾਂ ਦੀ ਮਿਲੀ ਭਗਤ ਦੇ ਕਾਰਨ ਉਹਨਾਂ ਦੀ ਨਾ ਤਾਂ ਕੋਈ ਰਿਪੋਰਟ ਬਣਦੀ ਹੈ ਤੇ ਨਾ ਹੀ ਕਿਸੇ ਭ੍ਰਿਸ਼ਟਾਚਾਰੀ ਅਫਸਰ ਦੇ ਖਿਲਾਫ ਕਾਰਵਾਈ ਹੁੰਦੀ ਹੈ।
ਭ੍ਰਸ਼ਟਾਚਾਰ ਨੂੰ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਦਾਅਵੇ ਕਿਤੇ ਨਾ ਕਿਤੇ ਜਿਹੜੇ ਹੈ ਖੋਖਲੇ ਹੁੰਦੇ ਨਜ਼ਰ ਆ ਰਹੇ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰ ਹੈ ਦਿਖਾ ਦਿੰਨੇ ਆ, ਇਹ ਲੁਧਿਆਣਾ ਦੀ ਰਾੜਾ ਸਾਹਿਬ ਜਿਹੜੀ ਮਾਰਕੀਟ ਆ, ਉੱਥੇ ਆਪਾਂ ਮੌਜੂਦ ਆ। ਇਹ ਜਿਹੜੀ ਰੋਡ ਹੈ, ਰੋਡ ਕੁਝ ਦਿਨ ਪਹਿਲਾਂ ਬਣੀ ਹੈ। ਤੁਹਾਨੂੰ ਤਸਵੀਰ ਹੈ ਜਿਹੜੀ ਦਿਖਾ ਰਹੇ ਹਾਂ ਰੋਡ ਦੀ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਰੋਡ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਇਹ ਚਾਬੀ ਹੈ, ਚਾਬੀ ਨਾਲ ਜੋ ਕਰਦੇ ਆ ਤੇ ਇਹ ਉਖੜਦੀ ਹੋਈ ਨਜ਼ਰ ਆ ਰਹੀ ਹੈ। ਕਿਤੇ ਨਾ ਕਿਤੇ ਇਸ ਰੋਡ ਦੇ ਉੱਤੋਂ ਜਿਹੜੀ ਭ੍ਰਿਸ਼ਟਾਚਾਰ ਦਾ ਜਿਹੜੀ ਬੂ ਹੈ, ਉਹ ਮਹਿਸੂਸ ਹੋ ਰਹੀ ਹੈ। ਤੁਹਾਨੂੰ ਦੱਸ ਦਈਏ, ਇਹ ਸਾਹਮਣੇ ਤੁਸੀਂ ਤਸਵੀਰ ਦੇਖ ਸਕਦੇ ਹੋ, ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਦਾ ਜਿਹੜਾ ਦਫ਼ਤਰ ਹੈ, ਉਹਦੇ ਬਾਹਰ ਜਿਹੜਾ ਭ੍ਰਿਸ਼ਟਾਚਾਰ ਦਾ ਜਿਹੜਾ ਬੋਲਬਾਲਾ ਦੇਖਣ ਨੂੰ ਮਿਲ ਰਿਹਾ। ਜਿਹੜੇ ਇੱਥੇ ਮਾਰਕੀਟ ਵਾਲੇ ਅਤੇ ਆਏ ਨੇ, ਉਹਨਾਂ ਦਾ ਕਿਤੇ ਨਾ ਕਿਤੇ ਨਾ ਕਿਤੇ ਜਿਹੜਾ ਉਹਨਾਂ ਦੇ ਵਿੱਚ ਜਿਹੜਾ ਰੋਸ਼ ਹੈ, ਉਹ ਦੇਖਣ ਨੂੰ ਮਿਲ ਰਿਹਾ। ਮਾਰਕੀਟ ਵਾਲੇ ਇੱਥੇ ਇਕੱਠੇ ਹੋਏ ਨੇ, ਇਹਨਾਂ ਨਾਲ ਗੱਲਬਾਤ ਵੀ ਜ਼ਰੂਰ ਕਰਾਂਗੇ। ਕੀ ਕਹਿਣਾ ਚਾਹੋਗੇ ਜੀ, ਜਿਹੜਾ ਆਮ ਆਦਮੀ ਪਾਰਟੀ ਦਾ ਦਫ਼ਤਰ ਸਾਹਮਣੇ ਹੈ, ਸਰਕਾਰ ਦੇ ਵੱਲੋਂ ਬੜੇ ਦਾਅਵੇ ਕੀਤੇ ਜਾਂਦੇ ਭ੍ਰਿਸ਼ਟਾਚਾਰ ਖਤਮ ਕਰਨ ਨੂੰ ਲੈ ਕੇ, ਕਿਸ ਤਰੀਕੇ ਨਾਲ ਦੇਖਦੇ ਜੀ ਤੁਸੀਂ?
ਇਹ ਸੜਕ ਜਿਹੜੀ ਕੁਝ ਸਮਾਂ ਪਹਿਲਾਂ ਹੀ ਬਣੀ ਹੈ। ਪਹਿਲਾਂ ਜਿਹੜੀ ਬਣੀ ਸੀ ਉਹਦੀ ਵੀਡੀਓ ਆ ਹੈ, ਉਹਦੇ ਬਦਲੇ ਨਹੀਂ ਇਹ ਹੱਥ ਨਾਲ ਬਜਰੀ ਇਕੱਠੀ ਹੋ ਜਾਂਦੀ ਸੀਗੀ, ਲੇਕਿਨ ਉਸ ਸੜਕ ਨੂੰ ਸਾਰੀ ਨੂੰ ਪੱਟ ਕੇ ਦੁਬਾਰਾ ਤਾਂ ਇਹਨਾਂ ਨੇ ਕੀ ਬਣਾਉਣਾ ਸੀਗਾ, ਲੇਕਿਨ ਉਹਦੇ ਉੱਤੇ ਹੀ ਛੋਟੇ ਜਿਹੇ ਲਿਆ ਕੇ ਬਰੀਕ ਜੀ ਬਜਰੀ ਪਾ ਕੇ ਉੱਤੇ ਇਹਨੂੰ ਦਬਾ ਦਿੱਤਾ ਗਿਆ। ਜਦ ਕਿ ਇਹ ਬਜਰੀ ਵੱਧ ਤੋਂ ਵੱਧ ਇਹ ਸੜਕ ਇੱਕ ਦੋ ਬਰਸਾਤਾਂ ਆਈਆਂ, ਬਰਸਾਤਾਂ ਦੇ ਆਉਣ ਤੇ ਕੱਲੀ ਕੱਲੀ ਸੜਕ ਜਿਹੜੀ ਹੈ ਖੇਰੂ ਖੇਰੂ ਹੋ ਜਾਈ, ਖੁਰ ਜਾਏਗੀ। ਇਹ ਸੜਕ ਜਿਹੜੀ ਖੁਰ ਜਾਏਗੀ, ਇਹਨੂੰ ਘੱਟ ਤੇ ਘਟੀਆ ਮਟੀਰੀਅਲ ਲੱਗਿਆ ਹੈਗਾ। ਇਹ ਅਫਸਰਾਂ ਦੀ ਮਿਲੀ ਭਗਤ ਨਾਲ ਲੱਗਿਆ ਹੈ। ਇਹ ਛੋਟੇ ਤੋਂ ਲੈ ਕੇ ਵੱਡੇ ਤੱਕ ਅਫਸਰ ਤੱਕ ਇਹ ਭ੍ਰਿਸ਼ਟਾਚਾਰ ਦੀ ਬੂ ਹੈ। ਇਹਦੇ ਵਿੱਚ ਇਹਨਾਂ ਦੀਆਂ ਕਈ ਕੰਪਲੇਂਟਾਂ ਅਸੀਂ ਭ੍ਰਿਸ਼ਟਾਚਾਰ ਦੀਆਂ ਕੀਤੀਆਂ ਨਗਰ ਨਿਗਮ ਲੁਧਿਆਣਾ ਨੂੰ, ਪਰ ਅਫਸਰਾਂ ਦੀ ਮਿਲੀ ਭਗਤ ਦੇ ਕਾਰਨ ਉਹਨਾਂ ਦੀ ਨਾ ਤਾਂ ਕੋਈ ਰਿਪੋਰਟ ਬਣਦੀ ਹੈ ਤੇ ਨਾ ਹੀ ਕਿਸੇ ਭ੍ਰਿਸ਼ਟਾਚਾਰੀ ਅਫਸਰ ਦੇ ਖਿਲਾਫ ਕਾਰਵਾਈ ਹੁੰਦੀ ਹੈ। ਇੱਕ ਹੀ ਨਹੀਂ, ਅਨੇਕਾਂ ਵੀਡੀਓ ਆ ਚੁੱਕੀਆਂ ਨੇ ਪਿਛਲੇ ਸਮਿਆਂ ਦੇ ਵਿੱਚ। ਇਹ ਭ੍ਰਿਸ਼ਟਾਚਾਰ ਦੀ ਬੋ ਆ ਪੂਰੀ। ਇਹ ਸੜਕ ਵੱਧ ਤੋਂ ਵੱਧ ਗਰੰਟੀ ਹੈ, ਇਹ ਦੋ ਮੀਂਹ ਆ ਜਾਣ, ਸਾਰੀ ਸੜਕ ਜਿਹੜੀ ਇਹ ਖੇਰੂ ਖੇਰੂ ਹੋ ਜਾਏਗੀ, ਖੁੱਲ ਜਾਏਗੀ, ਖੁਰ ਜਾਏਗੀ।
ਜਿਵੇਂ ਤੁਸੀਂ ਕਹਿ ਰਹੇ ਹੋ ਭ੍ਰਿਸ਼ਟਾਚਾਰ ਦੀ ਜਿਹੜੀ ਬੂ ਆ ਦੇਖਣ ਨੂੰ ਮਿਲੀ ਹੈ, ਇਹ ਜਿਹੜੇ ਸਵਾਲੀਆ ਨਿਸ਼ਾਨ ਹੈ ਸਿੱਧੇ ਤੌਰ ਤੇ ਠੇਕੇਦਾਰ ਤੋਂ ਤੇ ਖੜੇ ਹੁੰਦੇ ਨੇ, ਭਾਵੇਂ ਐਕਸ਼ਨ ਦੀ ਗੱਲ ਕਰ ਲਈਏ, ਭਾਵੇਂ ਐਸਡੀਓ ਦੀ ਗੱਲ ਕਰ ਲਈਏ, ਸਵਾਲੀਆ ਨਿਸ਼ਾਨ ਤਾਂ ਖੜੇ ਹੁੰਦੇ ਨੇ ਕਿਉਂਕਿ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਤਾਰ ਆਪਸ ਵਿੱਚ ਕਿਤੇ ਨਾ ਕਿਤੇ ਜੁੜੇ ਹੋਏ ਨੇ।
ਠੇਕੇਦਾਰਾਂ ਦਾ ਪੂਲ ਹੋਇਆ ਆਪਸ ਦੇ ਵਿੱਚ, ਪੂਲ ਹੋਣ ਤੋਂ ਬਾਅਦ ਆਪਸ ਦੇ ਵਿੱਚ ਉਹਨਾਂ ਦਾ ਝਗੜਾ, ਉਹਨਾਂ ਦੀ ਕੋਈ ਵੀਡੀਓ ਵੀ ਵਾਇਰਲ ਹੋਈ ਹੈ, ਲੇਕਿਨ ਬੜੀ ਵੱਡੀ ਖਬਰ ਲੱਗੀ ਹੈਗੀ ਆ, ਜਿਹੜਾ ਕਿ ਦੋ ਸੌ ਫੁੱਟੀ ਰੋਡ ਦੇ ਉੱਤੇ ਜਿਹੜੀ ਸੜਕ ਤੇ ਚੌਦਾਂ ਕਰੋੜ ਦੀ ਸੜਕ ਬਣਨੀ ਹੈ, ਉਹਦੇ ਵਿੱਚ ਵੀ ਯਾਨੀ ਕਿ ਘੱਟ ਤੇ ਘਟੀਆ ਮਟੀਰੀਅਲ ਲੱਗ ਰਿਹਾ, ਬਿਲਕੁਲ ਜਿਹੜੇ ਕੁਆਲਿਟੀ ਕੰਟਰੋਲ ਦੀ ਜਿਹੜੀ ਹੈਗੀ ਕੁਆਲਿਟੀ, ਉਹਦੇ ਮੁਤਾਬਕ ਸੜਕਾਂ ਨਹੀਂ ਬਣ ਰਹੀਆਂ।
ਤੁਹਾਨੂੰ ਲੱਗਦਾ ਜਿਹੜਾ ਸਰਕਾਰ ਦਾ ਪੈਸਾ ਕਿਤੇ, ਇਹ ਸਰਕਾਰ ਦਾ ਨਹੀਂ, ਆਪਾਂ ਜਨਤਾ ਦਾ ਪੈਸਾ ਕਵਾਂਗੇ ਕਿਉਂਕਿ ਜਨਤਾ ਦੇ ਟੈਕਸ ਦੇ ਨਾਲ ਜਿਹੜੀ ਰੋਡ ਹੈ ਬਣਦੀਆਂ ਜਿੰਨੀਆਂ ਵੀ ਬਣਦੀਆਂ।
ਇਹ ਫੰਡ ਦੀ ਬਰਬਾਦੀ ਕਰਦੇ ਆ ਜੀ, ਫੰਡ ਦੀ ਬਰਬਾਦੀ ਹੁੰਦੀ ਹੈ। ਇਹਦੇ ਬਿਲਕੁਲ ਪਿਛਲੇ ਪਾਸੇ ਰੋਡ ਜਾਲੀਆਂ ਲੱਗੀਆਂ, ਛੇ ਛੇ ਫੁੱਟ ਤੇ ਛੇ ਜਾਲੀਆਂ ਲਾਤੀਆਂ, ਛੇ ਛੇ ਫੁੱਟ ਤੇ ਛੇ ਜਾਲੀਆਂ ਲੱਗੀਆਂ ਰੋਡ ਜਾਲੀਆਂ, ਤੁਸੀਂ ਚੈੱਕ ਕਰ ਸਕਦੇ ਹੋ ਕਿ ਇਹ ਫੰਡ ਦੀ ਬਰਬਾਦੀ ਨਹੀਂ, ਇਹ ਫੰਡ ਦੀ ਬਰਬਾਦੀ ਕਰਦੇ ਪਏ ਆ। ਜਿੱਥੇ ਲੋੜ ਆ ਸੜਕ ਦੀ ਉੱਥੇ ਨਹੀਂ ਬਣਦੀ। ਇਹੀ ਵਾਰਡ ਨੰਬਰ ਸੰਤਾਲੀ ਪੈਂਦਾ ਜੀ, ਇਹਦੇ ਪ੍ਰਿਆ ਖਹਿਰਾ ਜੀ ਕੌਂਸਲਰ ਰਹੇ ਨੇ, ਸਮਝ ਗਏ, ਅੱਜ ਕੱਲ੍ਹ ਤਾਂ ਹੈ ਨਹੀਂ, ਪਹਿਲਾਂ ਰਹੇ ਨੇ। ਲੇਕਿਨ ਅਬਦੁੱਲਾਪੁਰ ਬਸਤੀ ਦੇ ਤੇ ਬੀਬੀ ਮਿੰਦੋ ਵਾਲੀ ਗਲੀ ਹੈ, ਪਿਛਲੇ ਪੰਜ ਸਾਲਾਂ ਤੋਂ ਅਸੀਂ ਦਰਖਾਸਤਾਂ ਦੇ ਦੇ ਕੇ ਅਸੀਂ ਅੱਕ ਚੁੱਕੇ ਹਾਂ, ਲੇਕਿਨ ਉਹਨਾਂ ਵਿਚਾਰਿਆਂ ਦੀ ਜਿਹੜੀ ਦਰਖਾਸਤ ਦੇ ਉੱਤੇ ਕੋਈ ਅਮਲ ਨਹੀਂ ਕੀਤਾ, ਉਹ ਗਲੀ ਨਹੀਂ ਬਣਾਈ। ਲੇਕਿਨ ਡੀ ਐਸ ਚਾਵਲਾ ਜੀ ਦੇ ਦਫ਼ਤਰ ਦੇ ਬਾਹਰ ਇੱਕ ਸੜਕ ਬਣਨ ਵਾਲੀ ਹੈ, ਪਿਛਲੇ ਪੰਜ ਸਾਲਾਂ ਤੋਂ ਪੱਥਰ ਪੈ ਗਿਆ, ਰੋੜੀ ਪੈ ਗਈ। ਬੀਬੀ ਮਿੰਦੋ ਦੇ ਵੀ ਇਦਾਂ ਹੋਇਆ, ਰੋੜੀ ਪੈ ਗਈ, ਪੱਥਰ ਪੈ ਗਿਆ, ਲੇਕਿਨ ਉਹ ਸੜਕ ਨਹੀਂ ਬਣੀ। ਲੇਕਿਨ ਉਹਦਾ ਪੈਚ ਵਰਕ ਕਰਤਾ, ਪੈਚ ਵਰਕ ਵੀ ਅੱਧਾ ਕਰਕੇ ਗਏ ਨੇ। ਪੈਚ ਵਰਕ ਦੇ ਤੌਰ ਤੇ ਉੱਤੇ ਸੜਕ ਬਣਾਈ ਹੈ, ਨਾ ਕਿ ਉਹਦਾ ਨਾਂ ਨਹੀਂ ਇਹ ਜਿਹੜਾ ਕੰਮ ਹੈਗਾ ਪੂਰਾ ਕੀਤਾ ਹੈਗਾ।
ਮਾਰਕੀਟ ਕਿਹੜੀ ਹੈ ਜੀ?
ਇਹ ਮਾਰਕੀਟ ਰਾੜੇ ਵਾਲੀ ਮਾਰਕੀਟ ਹੈ।
ਇਹ ਰਾੜੇ ਵਾਲੀ ਮਾਰਕੀਟ ਦੀ ਜਿਹੜੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਆਹ ਵੇਖੋ, ਇਹ ਹਾਲਾਤ ਨੇ ਜੀ। ਆ ਤੁਸੀਂ ਦੇਖ ਸਕਦੇ ਹੋ ਕਿਤੇ ਨਾ ਕਿਤੇ ਜਿਹੜੀ ਰੋਡ ਹੈ ਜਿਹੜੀ ਭੁਰਦੀ ਨਜ਼ਰ ਆ ਰਹੀ ਹੈ। ਜਿਹੜੇ ਇੱਥੇ ਦੇ ਲੋਕ ਨੇ, ਜਿਹੜੇ ਇੱਥੇ ਕੰਮ ਕਰਦੇ ਨੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਰੋਸ ਹੈ ਪਾਇਆ ਜਾ ਰਿਹਾ। ਸਵਾਲ ਜਿਹੜੇ ਲਾਜ਼ਮੀ ਨੇ ਜਿਹੜੇ ਠੇਕੇਦਾਰ ਦੇ ਉੱਠ ਨੇ, ਭਾਵੇਂ ਠੇਕੇਦਾਰ ਦੀ ਗੱਲ ਕਰ ਲਈਏ ਤਾਂ ਭਾਵੇਂ ਐਸਡੀਓ ਦੀ ਗੱਲ ਕਰ ਲਈਏ, ਐਕਸ਼ਨ ਦੀ ਗੱਲ ਕਰ ਲਈਏ, ਕਿਤੇ ਨਾ ਕਿਤੇ ਇਹਨਾਂ ਦੇ ਆਪਸ ਵਿੱਚ ਤਾਰ ਜੁੜੇ ਹੋਏ ਨੇ। ਤੁਸੀਂ ਅੱਜ ਇਕੱਠੇ ਹੋਏ ਹੋ, ਕੀ ਕਹਿਣਾ ਚਾਹੋਗੇ? ਰੋਸ ਪਾਇਆ ਜਾ ਰਿਹਾ ਲੋਕਾਂ 'ਚ।
ਇਹ ਸੜਕ ਥੋੜੇ ਦਿਨ ਪਹਿਲਾਂ ਬਣਾਈ ਸੀ ਇਹਨਾਂ ਨੇ, ਜਿਹੜੀ ਕਿ ਚਾਰ ਕੁ ਦਿਨਾਂ ਬਾਅਦ ਹੀ ਉਖੜ ਗਈ ਜੀ। ਤੇ ਉਸ ਤੋਂ ਬਾਅਦ ਵਿੱਚ ਹੁਣ ਇਹਨਾਂ ਨੇ ਸਿਰਫ ਇੱਕ ਖਾਨਾ ਪੂਰਤੀ ਕਰਨ ਲਈ ਆ ਕੇ ਉੱਪਰ ਆ ਕਾਲੀ ਜੀ ਕੇਰੀ ਜੀ ਖਿਲਾਰਤੀ ਆ, ਜਿਹੜੀ ਕਿ ਇਹ ਵੀ ਇੱਕ ਅੱਧੇ ਮੀਂਹ ਤੋਂ ਪਹਿਲਾਂ ਹੀ ਉਖੜਨ ਤੋਂ ਸ਼ੁਰੂ ਪਹਿਲਾਂ ਹੀ ਹੋ ਗਈ ਆ। ਮੀਂਹ ਪਿਆ ਨਹੀਂ ਹਲੇ।
ਸਾਰੇ ਮਾਰਕੀਟ ਦੇ ਲੋਕ ਨੇ ਜਿਹੜੇ ਇਕੱਠੇ ਹੋਏ,
ਇਹ ਸਾਰੇ ਬੰਦੇ ਇੱਥੇ ਕੰਮ ਕਰਨ ਵਾਲੇ ਆ ਜੀ। ਕਾਰ ਕਿ ਮੇਨ ਕਾਰ ਮਾਰਕੀਟ ਹੈ, ਇੱਥੇ ਬੰਦੇ ਮਕੈਨਿਕ ਨੇ, ਕੁਝ ਇਲੈਕਟ੍ਰੀਸ਼ਨ ਨੇ, ਕੁਝ ਹੋਰ ਬੰਦੇ ਨੇ, ਤੇ ਇਹ ਰੋਜ਼ ਦੇ ਇੱਥੇ ਆਉਣ ਵਾਲੇ ਨੇ। ਇਹ ਬਹੁਤ ਹੀ ਘਟੀਆ ਸਿੱਧੀ ਨਿਰੀ ਲੁੱਟ ਹੈ ਇਹਨਾਂ ਨੇ ਜਿਹੜੀ ਮਿਲ ਜੁਲ ਕੇ ਆਪਸ ਵਿੱਚ ਕੀਤੀ ਹੈ, ਨਿਰੀ ਲੁੱਟ ਕੀਤੀ ਹੈ ਇਹਨਾਂ ਨੇ। ਬਿਲਕੁਲ ਘਟੀਆ ਮਟੀਰੀਅਲ ਵਰਤਿਆ ਵਾ। ਤੁਸੀਂ ਇਹ ਸਾਈਡਾਂ ਤੇ ਵੀ ਦੇਖੋਗੇ ਬਜਰੀ ਦੇ ਢੇਰ ਲੱਗੇ ਹੋਏ ਆ।
ਤੁਹਾਨੂੰ ਲੱਗਦਾ ਠੇਕੇਦਾਰ ਦੇ ਨਾਲ ਨਾਲ ਭਾਵੇਂ ਪ੍ਰਸ਼ਾਸਨ ਦੀ ਗੱਲ ਕਰ ਲਈਏ, ਐਸਡੀਓ ਦੀ ਗੱਲ ਕਰ ਲਈਏ, ਐਕਸੀਐਨ ਦੀ ਗੱਲ ਕਰ ਲਈਏ, ਤੇ ਸਰਕਾਰ ਦੇ ਵੱਲੋਂ ਬੜੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਸੀ, ਉਹਨਾਂ ਦੇ ਦਫ਼ਤਰ ਦੇ ਬਾਹਰ ਜਿਹੜਾ ਜ਼ਿਲ੍ਹਾ ਦਫ਼ਤਰ ਦਾ ਲੁਧਿਆਣਾ ਮੇਨ ਹੈ, ਉਹਦੇ ਬਾਹਰ ਜਿਹੜਾ ਭ੍ਰਿਸ਼ਟਾਚਾਰ ਹੋ ਰਿਹਾ ਹੈ?
ਹੈਰਾਨੀ ਦੀ ਗੱਲ ਤਾਂ ਇਹੀ ਹੈ ਜੀ, ਬਿਲਕੁਲ ਦਫ਼ਤਰ ਦੇ ਬਾਹਰ ਅੱਜ ਭ੍ਰਿਸ਼ਟਾਚਾਰ ਦਾ ਇੰਨਾ ਕੁ ਬੋਲਬਾਲਾ, ਇਹ ਇੰਨੇ ਨਿਡਰ ਹੋ ਚੁੱਕੇ ਨੇ। ਆਮ ਆਦਮੀ ਦੇ ਜ਼ਿਲ੍ਹਾ ਲੁਧਿਆਣਾ ਦੇ ਦਫ਼ਤਰ ਦੇ ਬਿਲਕੁਲ ਬਾਹਰ ਇਹ ਸੜਕ ਬਣੀ ਹੈ।
ਲੱਗਦਾ ਹੈ ਸਰਕਾਰੀ ਬਾਬੂ ਤੇ ਜਿਹੜੇ ਸਰਕਾਰ ਦੇ ਲੋਕ ਨੇ, ਨੁਮਾਇੰਦੇ ਆਪਸ ਵਿੱਚ ਮਿਲੇ ਹੋਏ ਨੇ।
ਇਹ ਮਿਲੇ ਨਹੀਂ ਜੀ, ਇਹ ਘਿਓ ਖਿਚੜੀ ਹੋਏ ਹੋਏ ਨੇ। ਇਹ ਬਿਲਕੁਲ ਸੌ ਪਰਸੈਂਟ ਗੱਲ ਤੁਸੀਂ ਠੀਕ ਕਹਿ ਰਹੇ ਹੋ, ਇਹ ਘਿਓ ਖਿਚੜੀ ਹੋਏ ਹੋਏ ਨੇ। ਇਹਨਾਂ ਨੂੰ ਕਿਸੇ ਦਾ ਡਰ ਨਹੀਂ ਹੈਗਾ। ਇਹ ਰਲ ਮਿਲ ਕੇ ਲੁੱਟ ਕਰੀ ਜਾ ਰਹੇ ਨੇ, ਜਨਤਾ ਦਾ ਜਿਹੜਾ ਇੱਕ ਇੱਕ ਪੈਸਾ ਉਹਨੂੰ ਬਰਬਾਦ ਕਰੀ ਜਾ ਰਹੇ ਨੇ।
ਆਪਾਂ ਗੱਲ ਕਰੀਏ, ਆਏ ਦਿਨ ਇਹੋ ਜਿਹੇ ਜਿਹੜੇ ਰੋਡ ਹੈ ਦੇਖਣ ਨੂੰ ਮਿਲਦੇ ਹੈ, ਭਾਵੇਂ ਓਪੋਜੀਸ਼ਨ ਪਾਰਟੀਆਂ ਦੀ ਗੱਲ ਕਰ ਲਈਏ, ਭਾਵੇਂ ਸਮਾਜ ਸੇਵੀਆਂ ਦੀ ਗੱਲ ਕਰ ਲਈਏ, ਆਏ ਦਿਨ ਜਿਹੜੇ ਇਹ ਮੁੱਦੇ ਚੱਕੇ ਜਾਂਦੇ ਨੇ ਤੇ ਇਹ ਹੱਲ ਕਿਉਂ ਨਹੀਂ ਹੋ ਰਿਹਾ? ਹੱਲ ਨਾ ਹੋਣ ਦਾ ਕਾਰਨ ਕੀ ਸਮਝਦੇ ਹੋ ਤੁਸੀਂ? ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਫੇਲ ਨਜ਼ਰ ਆ ਰਹੇ ਨੇ।
ਜਿੱਥੇ ਦਸ ਇੰਚੀ ਤੋਂ ਲੈ ਕੇ ਬਾਰਾਂ ਇੰਚੀ ਤੱਕ ਰੋਡ ਦੀ ਪ੍ਰੀਮਿਕਸ ਪੈਂਦਾ ਆ, ਆਪਣਾ ਆਰ ਸੀ ਸੀ ਦੀ ਸੜਕ ਬਣਦੀ, ਸੀਮਟ ਬਜਰੀ ਰੇਤਾ ਦੀ। ਆਪਣਾ ਤੁਹਾਨੂੰ ਦੱਸ ਦੇਣਾ, ਦੁੱਗਰੀ ਥਾਣੇ ਦੇ ਨਾਲ ਬਿਲਕੁਲ ਇੱਕ ਸੜਕ ਬਣੀ ਹੈ, ਲੇਕਿਨ ਉਹ ਸਾਰੀ ਸੜਕ ਕਰੈਕ ਹੋ ਗਈ ਹੈ, ਲੇਕਿਨ ਉਹਦੇ ਸੜਕ ਦੇ ਵਿੱਚ ਟੁੱਟਣੀ ਸ਼ੁਰੂ ਹੋ ਗਈ ਹੈ।
ਸਰਕਾਰਾਂ ਦੀ ਮਿਲੀ ਭਗਤ ਸਮਝਦੇ ਹੋ?
ਸਰ ਸਰਕਾਰਾਂ ਦੀ ਮਿਲੀ ਭਗਤ ਹੀ ਨਹੀਂ, ਅਸੀਂ ਤਾਂ ਕਹਿੰਦੇ ਆ ਵੀ ਗੱਲ ਹੈ ਭ੍ਰਿਸ਼ਟਾਚਾਰ ਜਿਹੜਾ ਹੈਗਾ ਬੋਰਡ ਲੱਗਣ ਨਾਲ ਨਹੀਂ ਖਤਮ ਹੋਣਾ, ਪ੍ਰੈਕਟੀਕਲ ਤੌਰ ਦੇ ਉੱਤੇ ਭ੍ਰਿਸ਼ਟਾਚਾਰੀਆਂ ਦੇ ਖਿਲਾਫ ਕਾਰਵਾਈ ਕਰਨ ਨਾਲ ਹੋਣਾ। ਜਿਹੜੀਆਂ ਦਰਖਾਸਤ ਕੋਈ ਕਿਤੇ ਵੀ ਖਿਲਾਫ ਜਾਂਦੀ ਹੈ ਉੱਤੇ ਕੋਈ ਐਕਸ਼ਨ ਹੋਵੇ, ਲੇਕਿਨ ਐਕਸ਼ਨ ਹੀ ਨਹੀਂ ਹੁੰਦਾ। ਕਾਰਨ
ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਕਰ ਲਈਏ, ਆਏ ਦਿਨ ਕਿਹਾ ਜਾਂਦਾ ਭ੍ਰਿਸ਼ਟਾਚਾਰ ਖਤਮ ਹੋ ਗਿਆ ਪੰਜਾਬ 'ਚੋਂ, ਇਹ ਮੂੰਹੋਂ ਬੋਲਦੀਆਂ ਤਸਵੀਰਾਂ।
ਇਹ ਮੂੰਹ ਬੋਲਦੀਆਂ ਤਸਵੀਰਾਂ ਨੇ ਜੀ। ਇਹੀ ਇਹੀ ਨਹੀਂ ਹੈਗਾ, ਸੜਕਾਂ ਦੇ ਉੱਤੇ ਅਰਬਾਂ ਰੁਪਈਆ, ਸੌ ਕਰੋੜ ਰੁਪਈਆ ਲੈ ਕੇ ਇਹਨਾਂ ਨੇ ਵਿਕਾਸ ਸ਼ੁਰੂ ਕੀਤਾ। ਵਿਕਾਸ ਕਿਹੜਾ ਸ਼ੁਰੂ ਸ਼ੁਰੂ ਕੀਤਾ ਵੀ ਜਿਹੜੀ ਸੜਕ ਜਾਣੀ ਕਿ ਪਿਛਲੇ ਇੱਕੀ ਦੋ ਹਜ਼ਾਰ ਇੱਕੀ ਚ ਬਣੀ ਸੀ, ਉਹਨੂੰ ਉਹਨੂੰ ਕਈਆਂ ਨੂੰ ਬਾਈ ਚ ਵੀ ਬਣਾਤਾ, ਕਈਆਂ ਨੂੰ ਤੇਈ ਚ ਬਣਾਤਾ। ਵੀ ਐਸਾ ਕਿਹੜਾ ਵਿਕਾਸ ਹੈਗਾ? ਜਿਹੜੀ ਸੜਕ ਹੈਗੀ ਆ ਸੀਮਟ ਬਜਰੀ ਰੇਤਾ ਦੀ ਸੜਕ ਅਗਰ ਇੱਕ ਵਾਰੀ ਵੀ ਬਣ ਜਾਵੇ ਤਾਂ ਘੱਟੋ ਘੱਟ ਮੇਰਾ ਖਿਆਲ ਪੰਦਰਾਂ ਤੋਂ ਵੀਹ ਸਾਲ ਨਹੀਂ ਜਾਂਦੀ। ਜਿਹੜੀਆਂ ਜਿਹੜੀਆਂ ਮੇਨ ਰੋਡਾਂ ਹੈਗੀਆਂ, ਮੇਨ ਰੋਡਾਂ ਦੇ ਉੱਤੇ ਜਿੰਨਾ ਵੀ ਜਿੰਨਾ ਵੀ ਮਤਲਬ ਨਹੀਂ ਟ੍ਰੈਫਿਕ ਲੰਘਦਾ, ਲੇਕਿਨ ਜਿਹੜੇ ਅੰਦਰ ਵਾੜਾਂ ਦੇ ਅੰਦਰਲੀਆਂ ਸੜਕਾਂ ਉਹਨਾਂ ਤੇ ਤਾਂ ਟ੍ਰੈਫਿਕ ਨਾ ਮਾਤਰ ਹੈ, ਲੇਕਿਨ ਉਹ ਸੜਕਾਂ ਵੀ ਜਿਹੜੀਆਂ ਹੈਗੀਆਂ ਟੁੱਟੀਆਂ। ਸਾਡੇ ਵਾਰਡ ਨੰਬਰ ਸੰਤਾਲੀ ਦੇ ਵਿੱਚ, ਵਾਰਡ ਨੰਬਰ ਸੰਤਾਲੀ ਦੱਸ ਦਿੰਦੇ ਹਾਂ ਤੁਹਾਨੂੰ, ਭ੍ਰਿਸ਼ਟਾਚਾਰ ਦੀ ਐਡੀ ਗੱਲ ਹੈ ਵੀ ਸੜਕ ਦੇ ਉੱਤੇ ਸੜਕ ਬਣਾਤੀ। ਜੇ ਅਸੀਂ ਉਹਦੀ ਕੰਪਲੇਂਟ ਕੀਤੀ, ਉਹਦੀ ਅੱਜ ਤੱਕ ਇਨਕੁਆਰੀ ਨਹੀਂ ਹੋਈ।
ਕਾਰਨ ਕਾਰਨ ਕੀ ਸਮਝਦੇ ਹੋ?
ਇਹ ਇਹ ਮਿਲੇ ਭਗਤ ਨੇ ਅਫਸਰ, ਥੱਲੇ ਤੋਂ ਲੈ ਕੇ ਉੱਪਰ ਤੱਕ ਸਾਰੇ ਅਫਸਰ ਨੇ। ਇੱਕ ਤਾਂ ਦੋ ਹਜ਼ਾਰ
ਕਹਿੰਦੇ ਦਾਲ ਦਾਲ ਪੂਰੀ ਕਾਲੀ ਹੈ।
ਦਾਲ ਕਾਲੀ ਨਹੀਂ, ਦਾਲ ਹੀ ਕਾਲੀ ਆ। ਇਹ ਤੁਹਾਨੂੰ ਦੋ ਹਜ਼ਾਰ ਇੱਕੀ 'ਚ ਇੱਕ ਠੇਕੇਦਾਰਾਂ ਦੀ ਵੀਡੀਓ ਵੀ ਹੋਈ ਸੀ ਵਾਇਰਲ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਅਸੀਂ ਚਾਲੀ ਤੋਂ ਪੰਜਾਹ ਪਰਸੈਂਟ ਕਮਿਸ਼ਨ ਦਿੰਨੇ ਆ। ਦੇਖੋ, ਗੱਲ ਇਹ ਆ ਵੀ ਇੱਕ ਪਾਸੇ ਸਾਡੇ ਸਾਡਾ ਜਿਹੜਾ ਟੈਕਸ ਹਰ ਸਾਲ ਪੰਜ ਪੰਜ ਪਰਸੈਂਟ ਸਾਲ ਦਾ ਟੈਕਸ ਵਧੀ ਜਾ ਰਿਹਾ।